ਚਲੋ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਹੁੰਚ ਚੁੱਕੇ ਆ ਬਾਈ ਭਿੰਦੇ ਤੇ ਬੱਲੂ ਹੁਣਾਂ ਕੋਲ। ਆਜੋ ਕਰਾਂ ਦੇ। ਸਤਿ ਸ਼੍ਰੀ ਅਕਾਲ।
ਹੋਰ ਭਾਜੀ ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਅਰੇ ਮੈਨੂੰ ਅਰੇ ਆ ਕੀ ਸਾ ਪਤਾ ਨਹੀਂ ਕਿ ਚਿੱਟੇ ਪਾ ਕੇ ਨਹੀਂ ਪਹਿਲੇ
ਸਤਿ ਸ਼੍ਰੀ ਅਕਾਲ। ਆ
ਨਹੀਂ ਨਹੀਂ, ਗ- ਗਰਮੀ ਆ ਭਾਜੀ, ਗਰਮੀ ਆ।
ਹੈ।
ਚਿੱਟੇ ਚਿੱਟੇ ਕੁੜਤੇ ਪਜਾਮੇ
ਬੱਲੂ ਠੀਕ ਠਾਕ?
ਵਧੀਆ ਭਾਜੀ ਵਧੀਆ।
ਬੱਲੂ ਬੜੇ ਟਾਈਮ ਬਾਅਦ ਆਇਆ ਅੱਜ।
ਹਾਂਜੀ।
ਬੱਲੂ ਨਾਲ ਮੈਂ ਅੱਜ ਮੈਂ ਕਿਹਾ ਆ ਯਾਰ ਬੜੀ ਪੁੱਛ ਗਿੱਛ ਪੈ ਗਈ ਆ ਬੰਦਿਆਂ ਨੂੰ ਵੀ ਬੱਲੂ ਪਤਾ ਨਹੀਂ ਕਿੱਥੇ ਚਲ ਗਿਆ ਭਿੰਦੇ ਨੂੰ।
ਹੂੰ ਬੱਲੂ ਨੇ ਜਾਣਾ ਕਿੱਥੇ ਆ?
ਹਾਂਜੀ, ਹੋਰ
ਨਹੀਂ ਨਹੀਂ, ਸੰਦੀਪ ਸ-
ਨਾ ਬੱਲੂ ਨੇ ਜਾਣਾ, ਅਸੀਂ ਜਾਣਾ, ਇੱਥੇ
ਨਾ ਜੀ ਨਾ ਜੀ, ਇੱਥੇ ਰਹਿਣਾ
ਸ-
ਹੀ ਰਹਿਣਾ ਕਿ ਨਹੀਂ?
ਪੱਕਿਆ ਹੀ ਕਿ।
ਸੰਦੀਪ ਭਾਜੀ ਪੰਜ ਸਾਲ ਹੋ ਗਏ ਆ ਤੇਰੇ ਨਾਲ ਜੁੜੇ ਨੂੰ, ਆਪਾਂ ਰਵਾਂਗੇ, ਇਕੱਠੇ ਰਵਾਂਗੇ।
ਹਾਂ, ਨਾ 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 ਨਾ, ਕੋਈ ਚੱਕਰ ਨਹੀਂ, ਕੋਈ ਨਹੀਂ। ਹੋਰ ਸੁਣਾ ਬੱਲੂ,
ਪਹਿਲਾਂ Sandeep
ਵਧੀਆ ਭਾਜੀ ਵਧੀਆ ਵਧੀਆ
ਠੀਕ ਠਾਕ?
ਡੇਅਰੀ ਫਾਰਮ ਦੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜਿਹੜੇ
ਜਾਏਗਾ।
ਸਤਿ ਸ਼੍ਰੀ ਅਕਾਲ ਜੀ।
ਵੀਡੀਓ ਵੇਂਦੇ ਆ। ਥੋੜੀ ਜਿਹੀ ਗਲਤੀ ਆ ਵੀ ਮਾਫੀ ਆ, ਲੇਟ ਹੋ ਜਾਂਦੇ ਆਪਾਂ ਤਾਂ ਕੋਈ ਘਰੇਲੂ ਕੰਮ ਸੀ, ਇੱਕ ਝੋਨਾ ਝਾਨੇ ਦਾ ਵੀ ਕੰਮ ਵਾ।
ਆ ਚਲੋ ਕੋਈ ਕੋਈ ਗੱਲ ਬਹਿ ਜਾਂਦਾ।
ਤੇ ਬੱਲੂ ਜਿਹੜਾ ਨਾ ਉਹ ਮੈਨੂੰ ਬੜੇ ਫੋਨ ਆਉਂਦੇ, ਬੱਲੂ ਕਿੱਥੇ ਚਲ ਗਿਆ, ਬੱਲੂ ਪਤਾ ਨਹੀਂ ਹਟ ਗਿਆ, ਬੱਲੂ ਮਾਲ ਸਾਰਾ ਬੱਲੂ ਨੇ ਦਵਾਉਣਾ ਹੁੰਦਾ ਵਾ।
ਹੂੰ ਬਾਅਦ ਬਾਅਦ ਬਾਅਦ
ਨਹੀਂ ਨਹੀਂ, ਬੜੀ ਰੱਬ ਦੀ ਕਿਰਪਾ ਭਾਜੀ ਬਹੁਤ ਜ਼ਿਆਦਾ।
ਹਾਂ, ਰਾਤੀ ਮਈਆਂ ਉਧਰੋਂ ਆਈਆਂ, ਬੱਲੂ ਨਾਲ ਹੁੰਦਾ ਸਾਰੇ ਪਾਸੇ।
ਉਦੋਂ ਲੱਗ ਰਿਹਾ ਮਾਨਸਾ।
ਹਾਂਜੀ ਹਾਂਜੀ।
ਚਲੋ ਤੇ ਕਿੱਲੇ ਲੈਣੇ ਫਿਰ ਬੱਲੂ ਅੱਜ?
ਮਈਆਂ ਭਾਜੀ ਅਸੀਂ ਲਿਆਂਦੀਆਂ ਚਾਰ,
ਚਾਰ।
ਹਾਂ,
ਇੱਕ ਮਈ ਸਾਡੀ ਆ ਦਿਨ ਪੰਦਰਾਂ ਲੈਂਦੀ, ਉਹ ਨਹੀਂ ਪਾਉਣੀ, ਤੇ ਇੱਕ ਮਈ ਅਸੀਂ ਦਿੱਤੀ ਵਿੱਚੋਂ ਵੇਚ।
ਵੇਚ।
ਆਹੋ, ਇੱਕ ਮਈ ਅਸੀਂ ਹੁਣ ਹੋਰ ਵੇਚਤੀ ਆ, ਸਾਡੇ ਆਉਣ ਤੋਂ ਪਹਿਲਾਂ ਬੰਦੇ ਨਿਕਲ ਗਏ ਸੌਦਾ ਕਰਕੇ।
ਅੱਛਾ, ਮਤਲਬ ਦੋ ਮਾਈਆਂ ਦੋ ਗਾਈਆਂ ਰਹਿ ਗਈਆਂ।
ਔਰ ਦੋ ਕੁ ਇੱਧਰ ਦੀਆਂ ਮਈਆਂ ਹੈਗੀਆਂ, ਹਾਂ ਪਾਵਾਂਗੇ ਅੱਜ।
ਚਲੋ ਕਰੀ ਸ਼ੁਰੂ ਫਿਰ, ਆ ਜਾਓ ਜੀ, ਲਿਆਓ ਵੀ ਸ਼ੰਭੂ, ਵਿਖਾ ਲਿਆ ਲੂਵਾ ਕਰਾਂ ਦੇ।
ਕਰੋ ਜੀ। ਦੋ ਦੰਦ ਕੱਟੀ ਸੀ, ਰਹਿਣ ਦੇ ਖੋਲਣੋਂ, ਵੇਚਤੀ ਆ ਸੰਦੀਪ ਸਿੰਘ,
ਤੇ ਵੇਗੀ ਆ
ਵੇਖੀ ਵੇਖੀ ਚੋ ਦੋ ਦੰਦ ਝੋਟੀ ਭਾਜੀ ਆ,
ਬੇਗੀ ਕੱਟੀ, ਬੇਗੀ ਦੋ ਦੰਦ ਕੱਟੀ ਸੀ,
ਬੱਲੂ ਨੇ ਥਾਪੀ ਲੈ ਮਾਰੀ ਆ।
ਬੜੀ ਚੰਗੀ ਝੋਟੀ ਵੇ।
ਹਾਂ ਨਹੀਂ, ਚਲੋ ਵਧੀਆ।
ਇਹ ਥਣ ਵੇਗੀ, ਇਹ ਵੇਚਣ ਵਾਲੇ ਵੀਰਾਂ ਲੱਲੀ
ਕਿੱਥੋਂ ਲੈ ਗਏ? ਚਲੋ ਜਾਣ ਦੋ,
ਵਿੱਚ ਵਿੱਚ ਨਾਲ ਵੀਰ ਲਈ ਅਲਾ ਲੱਲੀ ਨਾ ਵੇ।
ਵੇਚਤੀ ਆ। ਤੇ
ਚੱਲ ਆ ਹੁਣ ਇੱਧਰ ਆ ਜਾ ਕਰਾਂ ਦੇ। ਇਹ ਹੈਗੀ ਆ।
ਇਹ ਸੰਦੀਪ ਸਿੰਘ ਜਿੱਦਾਂ ਕਹਿੰਦੇ ਆ ਨਾ, ਕੱਲੀ ਕੱਲੀ ਮੈਂ ਦੇ ਸਰੀਰ ਤੇ ਨਾੜ ਦੀਦੀ ਆ, ਦੀਦੀ ਆ ਨਾ ਮੈਂ ਦੇ ਸਰੀਰ ਤੇ ਨਾੜ।
ਹੂੰ ਵਿੰਦੀ ਆ।
ਕੋਈ ਮੈਨੂੰ ਟਾਈਮ ਨਹੀਂ ਲਾਇਆ, ਸਿਰਫ ਮੈਂ ਨੂੰ ਪਸਵਾਨ ਦਿੱਤਾ।
ਪਿੰਦਾ ਜੀ ਮੇਰੀ ਗੱਲ ਸੁਣੋ, ਕਿਹੜੇ ਇਲਾਕੇ ਕਿਹੜੇ ਲੈਂਦੇ?
ਮਈਆਂ ਤੈਨੂੰ ਵਿਖਾਲ ਦੇਣਾ ਮੈਂ ਕਿਹੜੇ ਏਰੀਏ ਚੋਂ ਲਿਆਂਦੀਆਂ, ਮੈਂ ਲਿਆਉਣਾ ਵਾ ਮਈਆਂ।
ਹਾਂ ਬੱਲੂ ਬਾਹਰ ਕੱਢ ਲਿਓ, ਉਹ ਤੇ ਲੈ ਚਲੋ।
ਇਹ ਤੇ ਜੋ ਵੀਡੀਓ ਦਾ ਟਾਈਮ ਨਹੀਂ ਲੱਗਾ।
ਹਾਂ,
ਅੱਜ ਮਈ ਦੇ ਥੱਲੇ ਸੰਦੀਪ ਸਿੰਘ ਚੌਥੇ ਦਿਨ ਦੀ ਤੇ ਸੂਈ ਥੱਲੇ ਪੰਦਰਾਂ ਕਿਲੋ ਦੁੱਧ ਵਾ, ਪੌਕਾ ਲੀਟਰ ਮਾਰ ਕੇ ਵੀਹ ਕਿਲੋ ਦੀ ਮੈਂ ਦੀ ਔਸਤ ਤੇ ਆਈ ਆ, ਵੀਹ ਕਿਲੋ ਤੇ ਵੀਹ ਕਿਲੋ ਦੀ ਗਾਰੰਟੀ ਤੇ ਆਈ ਮੱਝ।
ਇਸ ਟਾਈਮ ਵਾਹ ਜੀ ਵਾਹ, ਮੈਂ ਹੀ ਬੜੀ ਜ਼ਬਰ ਆ। ਚੱਕ ਚੱਕ ਕੱਪੜਾ ਮਾੜਾ। ਠੀਕ ਆ।
ਹਾਂ, ਤੇ ਮੈਂ ਦੀ ਤਿੰਨ ਸਾਢੇ ਤਿੰਨ ਕਿਲੋ ਅੱਜ ਦੇ ਦੁੱਧ ਤੇ ਗਾੜੀ ਆ।
ਤੇ ਮੈਂ ਵੀ ਐਂਡ ਆ ਤੇ ਗਾਂ ਥਾਨੇ ਮੈਂ ਬੜਾ ਹੈ
ਝੋਟੀ ਵੀ ਸੰਦੀਪ ਸਿੰਘ ਦੋਂਦੀ ਬੜੀ ਸੀ, ਝੋਟੀ ਵੀ ਦੋਂਦੀ ਬੜੀ ਸੀ,
ਜੈਡ ਬਲੈਕ ਬਿਲਕੁਲ।
ਐਂ ਵਲ ਜਿਹਨੂੰ ਕਹਿੰਦੇ ਉਹ ਪੈਂਦਾ। ਗਾਂਹ ਕਰ ਲੱਤ ਮੈਂ
ਲੈ ਜਾ ਨੇੜੇ ਹੋ ਕੇ ਵਿਖਾ ਕੇ ਥਾਨ ਲੈ ਚੱਕ।
ਕੋਈ ਟਾਈਮ ਨਹੀਂ, ਮੈਨੂੰ ਬਾਜ਼ਾਰ ਨਹੀਂ ਲਾਇਆ।
ਬਸ ਠੀਕ ਆ, ਠੀਕ ਆ।
ਹੁਣ ਪੰਦਰਾਂ ਕਿਲੋ ਚੌਥੇ ਦਿਨ ਦੀ ਮਹੀਂ ਦਾ ਬੱਚਾ ਵੇਖ ਲਓ, ਤਾਜੀ ਬਿਲਕੁਲ ਸੂਈ ਆ।
ਵੇ ਚੱਡਾ ਵੇ, ਵੇ ਚੱਡਾ ਵੇ, ਆ ਚੀਜ਼
ਹਾਂ
ਨਾੜਾਂ ਵਾਲੀ ਵੇਖ ਹੱਥ ਹੋਈ,
ਵੇ, ਆ
ਨਹੀਂ ਠੀਕ ਆ।
ਪੈਪਾਂ ਵਾਲੀ ਵੇਖ ਹੱਥ ਹੋਈ ਮੈਂ ਨੂੰ
ਆ ਆ ਚੀਜ਼ ਆ ਵੇ, ਆ ਚੀਜ਼ਾਂ ਇੱਧਰ ਦੀਆਂ ਆ ਚੀਜ਼ਾਂ ਵੇ।
ਆ ਆ ਚੀਜ਼ਾਂ ਲੈ
ਵੇਖੀ ਸੰਦੀਪ ਸਿੰਘ ਮੈਂ ਆਉਂਦੀ ਅੱਜ,
ਵੇਖ ਕਿਉਂ ਅੱਜ ਆਹ ਵੇ ਚੀਜ਼ਾਂ, ਆਹ ਹੀ ਚੀਜ਼ਾਂ ਅਸਲ ਵਿੱਚ ਭਾਜੀ ਵੇਖ
ਕਿਉਂ ਠੀਕ ਆ ਫਿਰ।
ਵੇਖ ਆਉਂਦੀ ਮੈਂ ਤਿੰਨ ਕਿਲੋ ਮੈਂ ਦੀ ਗਾੜ, ਜਿੱਧਰੋਂ ਮਰਜ਼ੀ ਚੋਦੇ ਮੈਂ ਨੂੰ ਬਹਿ ਕੇ।
ਚਲੋ
ਹੈਗੀ ਨਾ। ਆਹ ਹੀ ਆਹ ਹੀ ਨਸਲ ਭਾਜੀ, ਇਹਨੂੰ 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 ਮੈਂ ਤੇ ਮਜ਼ਾ ਨਜ਼ਾਰਾ ਆਉਂਦਾ ਜੀ,
ਬੋਲੋ ਬੋਲੋ ਭਿੰਦੇ, ਮੁੱਲ ਬੋਲੇ।
ਪਤਾ ਗੱਲ ਕੀ ਆ, ਮਹੀਂ ਬੜੀ ਬੜੀ ਵੱਡੀ ਵੀ ਲਿਆਂਦੀ ਆ ਤੇ ਵੇਚੀਆਂ ਵੀ ਆ।
ਆਹ ਹੀ ਨਸਲ
ਜੇ ਤੁਹਾਨੂੰ ਕਿਹਾ ਸੀ ਨਾ ਉਧਰੋਂ ਲਿਆਉਣ ਡੈ ਪੈਂਦੇ, ਲਿਆਈ ਦੀਆਂ ਵੀ ਦੇਸੀ ਵੀ ਲਿਆਈ ਦੀਆਂ ਵਾ, ਸਾਰੇ ਪਾਸੇ ਦੀਆਂ ਮਈਆਂ ਲਿਆਈ ਦੀਆਂ।
ਹੂੰ
ਵੇਖ ਕੱਟੀ ਦੋਂਦੀ ਰਾਤ ਦੀ ਸੂਈ ਥੱਲੇ ਅੱਠ ਦਸ ਕਿਲੋ ਬੋਲਾ ਸੀ, ਲੈ ਗਏ ਬੰਦੇ।
ਹੂੰ
ਵੀਹ ਕਿਲੋ ਮੈਂ ਨੇ ਦੁੱਧ ਦੇਣਾ ਸੰਦੀਪ ਸਿੰਘ।
ਤੇ ਵੇ ਥਾਂ ਬਣਾ ਮੈਂ ਵੇ
ਅੱਛਾ ਆ ਮੋਟੇ ਹਾਂ, ਸੀਲ ਪਾਉਣਾ ਵੇ, ਸੀਲ ਪਾਉਣਾ।
ਮੈਂ ਇਹਨੂੰ ਪੈਪਾਂ ਹੀ ਵੇਖ ਕਿੱਡੀਆਂ ਕਿੱਡੀਆਂ ਲੱਗੀਆਂ। ਵੇਖ ਦੁੰਬ ਚੁੱਕਦੀ ਕਿ ਨਹੀਂ ਮੱਲੂ ਬੈਠਾ ਮੈਂ ਦੇ ਥੱਲੇ, ਵੇਖ ਮੈਂ ਇਹਦਾ ਸੀਲ ਪੁਣਾ।
ਸੀਰ ਸੀਰ ਬੋਲਾ, ਸੀਰ ਬੋਲਾ ਨਹੀਂ ਉਹ ਡਰਦੀ ਉਹਦਾ ਦਾ
ਠੀਕ ਆ।
ਕੱਲੀ ਕੱਲੀ ਮੈਂ ਚ ਨਾੜ ਦੀ ਦੀ ਆ।
ਬੋਲੋ ਭਿੰਦਾ ਜੀ ਫਿਰ
ਨਹੀਂ
ਇਹ ਵੀਰ ਭਰਾ ਵੀ ਦੱਸ ਦੇਣ ਵੀ ਮੈਂ ਕਿੰਨਿਆਂ ਰੁਪਈਆਂ ਦੀ ਆ।
ਦੱਸ ਦੋ।
ਹੈ ਮਹੀਂ ਤੇ ਇਹੋ ਜੀ ਦਾ ਦੋ ਤੀਹ, ਦੋ ਚਾਲੀ, ਢਾਈ। ਮੈਂ ਨਹੀਂ ਕਹਿੰਦਾ ਉਹਨਾਂ ਲਈਆਂ ਹੋਣਗੀਆਂ, ਇਹ ਨਹੀਂ ਗੱਲ ਕਹਿਣੀ ਚਾਹੀਦੀ ਕਿ ਉਹ ਕਹਿੰਦਾ ਸੀ ਤੇ ਉਹ ਕਹਿੰਦਾ ਸੀ।
ਹਾਂ ਬਿਲ ਬਿਲਕੁਲ ਬਿਲਕੁਲ। ਹੂੰ
ਸਾਨੂੰ ਸਾਡੇ ਭਾਅ ਦੀ ਆ, ਸਾਡਾ ਸ਼ੁਰੂ ਤੋਂ ਮਾਲ ਦਾ ਭਾਅ ਡਾਊਨ ਰਿਹਾ।
ਡਾਉਣ ਦਿਆ।
ਬੜੇ ਤਾਈਓ ਵੀਰ ਫੋਨ ਕਰਦੇ ਆ,
ਤੈਨੂੰ ਫੋਨ ਫੋਨ ਕਰਦਾ ਤੈਨੂੰ ਭਾਈ ਮਾਲ ਵੇਖਦਾ ਹੋਣਾ ਝੋਟੀਆ ਬੰਦਾ ਮੇਰਾ ਸੱਜਣ ਆਇਆ ਸੀ ਤਾਂ ਆਂਦਾ ਬਲੂ ਭਾ ਮੈਂ ਖੜਨੀ, ਮੈਂ ਤਾਂ ਲੈ ਯਾਰ।
ਹੂੰ ਨਾ ਬਿਲਕੁਲ ਬਿਲਕੁਲ।
ਹਾਂਜੀ
ਬੜਾ ਰਾਜਾ ਡੰਗਰ ਸੀ।
ਗਾਹਕ ਨਾ ਮੋੜੋ, ਗਾਹਕ ਨਹੀਂ
ਹਾਂਜੀ
ਹਾਂਜੀ, ਤੇ ਉਹੀ ਉਹ ਤੇ ਉਹੀ ਬੰਦਾ ਸੱਜਣਾ ਆਪਣੇ ਵੇਚਣ ਵਾਸਤੇ ਖੜਦੀਆਂ ਨੇ ਬੰਦੇ ਨੇ।
ਮੋੜਨਾ ਚਾਹੀਦਾ। ਹਾਂ ਹਾਂ
ਸੰਦੀਪ ਸਿੰਘ, ਜੇ ਐਡੀ ਮਹੀਂ ਨੇ ਦੁੱਧ ਵੀਹ ਕਿਲੋ ਨਾ ਨਾ ਭਰਿਆ ਤੇ ਫਾਇਦਾ ਵੀ ਕੋਈ ਨਹੀਂ ਮਹੀਆਂ ਵੇਚਣ ਦਾ।
ਹਾਂ
ਕਹਿ ਹੀ ਲੋਕ ਦਿੰਦੇ ਆ। ਆਹ ਓਡੀ ਓਡੀ ਮੋਟੀ ਮੈਂ ਨੂੰ ਧਾਰ ਲੱਗੀ ਚਵਾਈ ਆ, ਪਸਮਾਈ ਆ ਮਹੀਂ ਬਸ ਕੱਲੀ, ਕਿਉਂਕਿ ਮੈਂ ਤਾਂ ਥਣ ਦੇਖ ਪਈ, ਚਵਾ ਦੇਖ ਪਈ।
ਹੂੰ ਹਾਂ ਬਿਲਕੁਲ। ਹਾਂਜੀ।
ਦੋ ਟਾਈਮ ਮਹੀਂ ਨੂੰ ਚੋਲਣ।
ਇੱਕ ਇੱਕ ਵਾਰੀ ਕਿਹਨੂੰ ਤਾਂ ਧਰਮ ਕਹਿੰਦੀ ਭੂਛੜਾ ਮਰਿਆ ਵਿਖਾ ਦੇਦਾ ਕਿਹਨੂੰ ਗਾਹਕ ਨੂੰ ਪਤਾ ਲੱਗਦਾ ਅਗਲੇ ਵੀ ਹੈ।
ਹੂੰ
ਇੱਕ ਸੱਤਰ ਦੀ ਮਹੀਂ ਦੇ ਦਈਏ।
ਬੱਲੂ ਚੱਕ ਦੇ ਜਿਹੜੇ ਚੱਕੇ ਜਾਂਦੇ ਆ।
ਸੱਠ ਦੀ ਦੇ ਦਈਏ।
ਹੋਰ ਹੋ ਜੂ।
ਲੈ ਸੰਦੀਪ ਸਿੰਘ, ਡੇਢ ਲੱਖ ਦੀ ਮਹੀਂ ਦੇ ਦਾਂਗੇ। ਪਰ ਇੱਕ ਗੱਲ ਵਾ, ਇਹ ਨਹੀਂ ਇੱਥੇ ਆਉਣ ਮੈਂ ਦੇ ਉੱਤੇ ਆਣ ਕੇ ਦਰਸ਼ਨ ਕਰਨ ਵੀ ਮੈਂ ਹੈ ਕੀ ਚੀਜ਼ ਵਾ ਤੇ ਮੈਂ ਕਿੱਡੀ ਆ।
ਹਾਂ ਹਾਂ ਬਿਲਕੁਲ।
ਕੱਢ ਕੇ ਤੋਰੇ ਇੱਕ ਨਾ ਤੋਰ ਮਹੀਂ ਨੂੰ,
ਲੈ ਬੱਲੂ ਤੋਰ ਤੇ ਕਰਨ ਲੈ।
ਮੈਂ ਨੂੰ ਆਣ ਕੇ ਘਰਾਂ ਵੇਖਣ, ਕਿਉਂ ਅਸੀਂ ਰੁਪਈਏ ਲਾਏ ਆ, ਗਾਹਕ ਨੇ ਰੁਪਈਏ ਲਾਉਣੇ ਆ।
ਬਿਲਕੁਲ ਜੀ। ਹਾਂ
ਕਿੱਡੀ ਜ਼ਬਰਦਸਤ ਵੱਡੀ ਮੈਂ ਆ, ਕੋਈ ਕਮੀ ਖੋਟੀ ਪੇਸ਼ੀ ਹੋਵੇ ਮੈਂ ਜਿਹਦੇ ਮੈਂ ਵਾ ਰੁਪਈਏ ਗੱਡੀ ਦੇ ਦੇ ਕੇ ਘਲਾਵਾਂਗੇ।
ਬਸ ਠੀਕ ਆ,
ਕਿ ਗੱਲੋਂ ਮੈਂ 'ਚ ਕੋਈ ਖੋਟ ਹੋਵੇ ਤੇ ਬੱਚਾ ਵਿਖਾਲ ਦੋ। ਅੱਜ ਚਵਾਂ ਦਿਨਾਂ ਦੀ ਮਹੀਂ ਸੂਈ ਤਾਜੀ ਬਿਲਕੁਲ, ਇਹ ਨਹੀਂ ਵੀ ਕੋਈ
ਠੀਕ ਆ। ਆ ਆ ਵੇਖੋ, ਠੀਕ ਹੈ, ਚੱਲਣ ਦੇ।
ਪੰਦਰਾਂ ਦਿਨਾਂ ਦੀ ਆ ਕਿ ਮਹੀਨੇ ਦੀ ਆ।
ਆ ਜਾਓ ਕਰ, ਆ ਜਾਓ।
ਪੈੜੇੜੀਆਂ ਮੈਂ ਨੂੰ ਪੈਪਾਂ ਲੱਗੀਆਂ ਦੁੱਧ ਵਾਲੀਆਂ।
ਨਹੀਂ ਠੀਕ ਆ।
ਬੱਚਾ ਵੇਖ ਲਓ, ਡੇਢ ਲੱਖ ਦੀ ਮਹੀਂ ਦੇਣੀ ਆ, ਛੋੜ ਛੱਪੜ ਕਰਾਂਗੇ।
ਡੇਢ ਦੀ ਛੋੜ ਹੀ ਹੋਣੀ ਆ।
ਚੁੱਪ
ਆ ਛੋੜ ਛੋੜ ਕਰਦਾ ਪੰਜ ਸੌ ਰੁਪਏ ਛੋੜ ਕਰਾਂਗੇ।
ਚਲੋ
ਸੰਦੀਪ ਸਿੰਘ ਇੱਧਰ ਵੇਖ, ਨਾਲੇ ਸੂਈ ਕਿਹੜੇ ਦਿਨਾਂ ਦੀ ਆ?
ਹਾਂ ਬਸ ਕੁਛ ਤੋਂ।
ਅੱਜ ਤੀਜਾ ਦਿਨ ਚੌਥਾ ਮੈਂ ਸੂਈ ਨੂੰ ਹੋਇਆ, ਤਾਜੀ ਸੂਈ ਆ, ਸਾਫ਼ ਕਰਦੀ ਆ, ਕੱਟੀ ਰਾਤ ਦੀ ਸੂਈ ਸੀ।
ਹਾਂ ਚਲੋ ਠੀਕ ਆ, ਬਸ ਠੀਕ ਆ। ਲੋ ਜੀ, ਡੇਢ ਲੱਖ ਪੰਜ ਸੌ ਛੋੜ ਹੀ ਕਰਨੀ ਆ, ਠੀਕ ਹੈ ਨਾ ਜੀ?
ਹਾਂਜੀ, ਇਹ ਮਈਆਂ ਗੱਬਣਾ ਜੋ ਬੱਲੂਆ, ਮੈਂ ਕੱਢ ਗੱਬਣ ਬਾਹਰ,
ਆ ਜਾਓ ਹੁਣ। ਇਹ ਇਹ ਗੱਭਣਾ। ਲੈ ਬੱਲੂ ਕੱਢ ਮਾਰ ਕੇ। ਆ ਵੇਖੋ,
ਗੱਬਣ ਮਹੀਂ ਕੱਢ ਬਾਹਰ।
ਲੋ ਜੀ, ਇਹ ਗੱਬਣ ਮੈਂ ਮੇਰੇ ਇਹ ਵੀ ਚੰਗੀ।
ਸੰਦੀਪ ਸਿੰਘ ਇੱਕ ਗੱਲ ਹੋਰ ਵਾ, ਆ ਚਾਰ ਡੰਗਰ ਜਿਹੜੇ ਪੈਣ ਲੱਗੇ ਆ ਨਾ, ਤੇਰੇ ਚੈਨਲ ਤੇ ਵੇਖ ਕੇ ਗਏ ਸੀ, ਤੇਰੇ ਚੈਨਲ ਤੇ ਵਿਕੇ ਸੀ ਤੇ ਤੋਕੜ ਗੱਬਣ ਮਹੀਂ ਦਿੱਤੀ ਸੀ ਤੇ ਲਿਆਂਦੀ ਅੱਠ ਕਿਲੋ।
ਹਾਂਜੀ। ਹੂੰ ਅੱਛਾ ਲੈ ਵੀ ਸਿੰਗਲ ਹੱਡੀ।
ਆਹ ਵੇਖੀ, ਇਹ ਅੱਠ ਕੁ ਦਿਨ ਮਹੀਂ ਨੇ ਲੈਣੇ ਆ।
ਲੈ ਵੀ ਸਿੰਗਲ ਹੱਡੀ ਤੇ ਵੇਖੋ ਥਾਂ ਲੈ ਮੈਂ ਦਾ ਚੰਗੀ ਕੁਆਲਿਟੀ ਮੈਂ ਤੇ ਵੱਡੀ ਮੈਚ ਪੂਰੀ ਨਾਲੇ। ਚੈੱਕ ਕਰੋ ਕਰ, ਵੇਖੀ ਚੱਲੋ ਕਰੋ ਜੇ ਬਣਦਾ ਕੀ ਅਜੇ। ਅਜੇ ਪੀਸ ਹੋਰ ਟੋਟੇ ਬੜੇ ਟੌਪ ਟੌਪ ਦੇ ਨਿਕਲਨੇ ਆ, ਕਿ ਨਹੀਂ ਭਿੰਦਾ ਜੀ?
ਹਾਂਜੀ, ਇਹ ਇਹ ਵੀ ਬਹੁਤ ਆਪਣੇ ਚੈਨਲ ਤੇ ਵੇਖ ਕੇ ਗਈ ਮਹੀਂ। ਇਹ ਪਹਿਲਾਂ ਨੇ ਚੌਦਾਂ ਕਿਲੋ ਦੁੱਧ ਪਾਇਆ।
ਠੀਕ ਆ। ਹਾਂਜੀ ਭਿੰਦਾ ਜੀ।
ਇੱਕ ਵੀਹ ਦੀ ਮਹੀਂ ਦੇ ਦਾਂਗੇ, ਇੱਕ ਵੀਹ ਦੀ,
ਹੈਂ ਬੱਲੂ ਹੁੰਦਾ ਮਾਨਦਾਨ ਕਿੰਨਾ
ਹਾਂਜੀ ਭਾਜੀ, ਹਾਂਜੀ ਹੋ ਜਾਊਗਾ। ਇੱਕ ਪੰਦਰਾਂ ਦੀ
ਚੱਲਣ ਦੇ ਫਿਰ?
ਚੱਲ ਦਸ ਦੀ
ਹਾਂ
ਫਿਰ ਬਿਲਕੁਲ ਜਾਇਜ਼ ਹੋ ਗਿਆ ਕੰਮ।
ਨਹੀਂ ਠੀਕ ਆ,
ਹੈ,
ਹਾਂ,
ਹੁਣ ਰਹਿੰਦੀ ਹੈ।
ਪੰਜ ਦੀ। ਐਦਾਂ ਮਹੀਂ ਕੋਈ ਟਿੱਪ ਕੇ ਲੈ ਜੇ, ਏਡੀ ਏਡੀ ਮੋਟੀ ਧਾਰ ਮਹੀਂ ਦੀ।
ਲਓ ਜੀ, ਇੱਕ ਲੱਖ ਪੰਜ ਰੇਟ ਵੇਚ ਲਿਓ ਕਰਾਂ ਜੀ ਹੁਣ ਇਹਦਾ
ਹਜੇ ਕਰਨੀ ਛੋੜ,
ਪੂਰੇ ਲੱਖ ਦੀ ਦੇ ਦਾਂਗੇ। ਹਾਂ ਨਾ ਜਾਏ
ਪੂਰੇ।
ਦੋ ਹਜ਼ਾਰ ਹੋਰ ਛੋੜ, ਵੱਡੀ ਝੋਟੀ ਆ, ਅੱਠ ਦਿਨ ਲੈਣੇ ਅਜੇ, ਫੁੱਲ ਸਾਈਜ਼ ਚਮੜੀ ਵੇ
ਬੱਲੂ ਬੜਾ ਖੁਸ਼ ਬੱਲੂ ਨਾ ਹੈ, ਬੱਲੂ
ਹਾਂ
ਹੈਂ। ਹੋਰ ਬੱਲੂ ਕਰਦੇ ਛੋੜ ਮਾਨਤਾਨ, ਜਿਹੜਾ ਮਰਜ਼ੀ ਵੇਚਣ ਵਾਲਾ ਵੀ ਲੈ ਜੇ।
ਬੜਾ ਖੁਸ਼ ਆ। ਹੁਣ ਕਿੰਨੇ ਦੀ?
ਹਾਲ ਪਚਾਨਵੇਂ ਦੀ।
ਚੱਲ ਜਾਣ ਦੋ, ਹੁਣ ਨਹੀਂ ਥੱਲੇ ਆਣਾ, ਬਸ ਠੀਕ ਹੈ, ਠੀਕ ਆ।
ਦੇ ਦਾਂਗੇ, ਨਹੀਂ ਦੇ ਦਾਂਗੇ ਪਚਾਨਵੇਂ ਹਜ਼ਾਰ ਦੀ ਤੇ ਪੰਡੋਮਣ ਪੋਲੀ।
ਉਹ ਤਾਂ ਉਹ ਤਾਂ ਭਾਈ ਤੁਸੀਂ ਮੰਨ ਗਏ ਹੋ।
ਨਹੀਂ ਨਹੀਂ ਠੀਕ ਹੈ, ਮੰਨ ਗਏ।
ਸੰਦੀਪ, ਆ ਜਿਹੜੀ ਮਹੀਂ ਆ ਨਾ, ਪਹਿਲਣ ਝੋਟੀ ਨੇ ਦੁੱਧ ਦਿੱਤਾ ਚੌਦਾਂ ਕਿਲੋ, ਤੇਰੇ ਚੈਨਲ ਰਾਹੀਂ ਵੇਕੇ ਗਈ ਆ ਤੇ ਬੰਦਿਆਂ ਵੀਡੀਓ ਵੇਖਣੀ ਆ, ਤੇ ਬੰਦੇ ਨੂੰ ਲੋੜ ਸੀ ਤੇ ਉਹਨੇ ਸਾਨੂੰ ਦੇਤੀ ਆ।
ਲੈ ਵੀ ਆ ਵਿਖਾ। ਹੂੰ ਅੱਛਾ। ਹੂੰ
ਸਾਡਾ ਗਾਹਕ ਪੱਕਾ ਖਰਾ ਸੋਨਾ ਇੱਟ ਵਰਗਾ, ਜਿਹਦੇ ਕੋਲ ਮੈਂ ਆਈ ਆ, ਉਹਨੂੰ ਹੋਰ ਮੈਂ ਘਲਾਉਣੀ ਆ ਇੱਕ।
ਹਾਂ, ਲੈ ਵੀ ਇਹ ਵੀ ਚੈੱਕ ਕਰੋ।
ਤੇ ਝੋਟੀ ਨੇ ਹਜੇ ਦਿਨ ਲੈਣੇ ਪੰਜ ਛੇ, ਦੂਜੇ ਸੂਏ ਸੂਣੀ ਆ ਇੱਕ, ਤੇ ਗਾਈਆਂ ਦੇ ਥੱਲੇ ਨੂੰ ਵੱਧ ਲੇਵਾ ਕਰਦੀ ਆ
ਪਹਿਲਾ ਸੂਆ, ਦੂਜਾ ਸੁਣੀ ਆ।
ਬੜਾ ਲੇਵਾ ਮਾਰਦੀ ਭਾਜੀ।
ਅੱਛਾ,
ਇੰਨਾ ਜ਼ਿਆਦਾ। ਜੇ ਤੇ ਕਿਸੇ ਨੇ ਗੱਭਣ ਲੈ ਲਈ, ਨਹੀਂ ਤੇ ਅਗਲੀ ਵੀਡੀਓ 'ਚ ਪਾ ਦਾਂਗੇ। ਵੇਖ ਲੇਵਾ ਮੈਂ ਨੇ ਕੀਤਾ,
ਮਾ ਠੀਕ ਠੀਕ ਆ। ਐਂਡ ਐਂਡ ਪੀਸ।
ਇਹ ਗਾਂ ਨੂੰ ਵੱਧ ਕੇ ਬਣਦੀ।
ਆ ਜਾਓ ਜੀ, ਆ ਜਾਓ, ਆ ਜਾਓ। ਬੱਲੂ ਆਤੀ ਕਰਾ ਦੀ ਫਿਰ ਅੱਜ, ਫਿਰ ਅੱਜ
ਹਾਂਜੀ,
ਬੱਲੂ ਹਜੇ ਆ ਗਿਆ ਬੱਲੂ।
ਆਤ
ਹੁਣ ਸੰਦੀਪ ਸਿੰਘ ਬਾਬਾ ਰੱਖੇ ਸੁੱਖ, ਪੰਜਵੇਂ ਚੌਥੇ ਦਿਨ ਹੀ ਆਇਆ ਕਰਾਂਗੇ।
ਹੁਣ ਜਿਆਦਾ ਘਰ ਚੱਲੂ ਭਾਜੀ ਪੂਰੀ।
ਚੱਲਣ ਦੋ।
ਹਾਂ,
ਹਾਂਜੀ ਬੱਲੂ ਜੀ ਬੋਲੋ।
ਓਨੀ ਮੈਂ ਗਾਂ ਨੂੰ ਤੇ ਓਨੀ ਪਿਛਾਂ ਨੂੰ ਆ, ਗਿੱਠ ਗਿੱਠ ਨਾਲ ਥਣ ਆ, ਸ਼ੰਭੂ ਥਣ ਵਿਖਾਲ ਦੇ।
ਹੂੰ
ਬਾਹਲੀ ਚੰਗੀ ਚੁੰਗੀ ਆ, ਦੁੱਧ ਦੀ ਫੁੱਲ ਗਰੰਟੀ ਐ ਪੰਦਰਾਂ ਕਿਲੋ ਦੀ।
ਐ
ਵੇਖ ਮੈਂ ਸਾਡੀ ਆਪਣੀ ਮੈਂ ਵਿਕੀ ਗਈ ਆ, ਆ ਵੀ ਤੇ ਆ ਵੀ, ਦੋ ਗਾਵਾਂ ਵੀ।
ਠੀਕ ਆ। ਹਾਂਜੀ ਫਿਰ
ਮੁੱਲ ਭਾਵੇਂ ਇਹਦਾ ਤੀਹ ਕਰਾ ਲਈਏ, ਚਾਲੀ ਕਰਾ ਲਈਏ, ਇੱਕ ਦਸ ਦੀ ਦੇ ਦਈਏ ਬੱਲੂ, ਉਹਨੇ ਵੀ ਵੇਖਣੀ ਆ।
ਆ ਇੱਕ ਪੰਜ ਦੀ ਦਾਂਗੇ।
ਹਾਂ, ਇੱਕ ਪੰਜ ਦੀ ਦੇ ਪੰਜ ਦੀ ਦੇ ਦਾਂਗੇ।
ਚੱਲਣ ਦੋ, ਇੱਕ ਪੰਜ ਦੇ। ਚਲੋ ਗਾਈਆਂ ਆ ਗਈਆਂ, ਆ ਜਾਓ।
ਲੈ ਸੰਦੀਪ ਸਿੰਘ, ਤੇਰੇ ਚੈਨਲ ਰਾਹੀਂ ਵੇਕੇ ਵੱਛੀ ਗਈ ਆ। ਇੱਕ ਗੱਲਾਂ ਹੋਰ ਹੁੰਦੀਆਂ ਨਾ ਵੀ ਤੋਕੜਾ ਗੱਭਣਾ ਦੇਤੀਆਂ ਤੇ ਉਹ ਖਾਲੀ ਨਿਕਲੀਆਂ ਜਾ ਕੇ।
ਅੱਛਾ ਹਾਂ
ਤੋਕੜ ਗੱਭਣ ਪੰਜਾਂ ਮਹੀਨਿਆਂ ਦੀ ਦਿੱਤੀ ਸੀ ਤੇ ਨਾ ਸੂਪੀ ਰਾਤ ਦੀ, ਉਹ ਵੱਛੀ ਵੇਖ ਮਗਰ ਕੀ ਆਂਡਾ ਫੀਸ ਦਿੱਤਾ।
ਹਾਂ, ਹੁਣ ਤਿਆਰ ਆ। ਅੱਛਾ, ਉਹ ਵੱਛੀ ਰਹੀ।
ਆਹ ਰਾਤ ਦੀ ਸੂਪੀ ਆ।
ਕਿੰਨਾ ਬੋਲਾ ਫਿਰ?
ਬੋਲਾ ਹੀ ਮੇਰੇ ਹਿਸਾਬ ਨਾਲ ਪੰਦਰਾਂ ਸੋਲਾਂ ਤੋਂ ਸਟਾਰਟਿੰਗ ਹੋਈ ਆ।
ਲੈ ਵੀ ਤੋਰ ਕੇ ਬੋਲੋ।
ਤੇਈ ਚੌਵੀ ਤੇਈ ਚੌਵੀ ਕਿਲੋ ਦੁੱਧ ਪਾ ਦੂ ਵੈੜ।
ਲੈ ਬੋਦੀ ਵਾਲੀ ਬੈਠ ਨਾਲੇ।
ਹਾਂ, ਤੇ ਤੇਰੇ ਚੈਨਲ ਤੇ ਵੇਖ ਕੇ ਗਈ ਤੋਕੜ ਗੱਭਣ।
ਠੀਕ ਹੈ ਫਿਰ।
ਹਾਂ, ਆਪਣੇ ਚੈਨਲ ਤੋਂ ਵਿਕੀ ਆ ਵੇ ਵੱਛੀ, ਰਾਤ ਦੀ ਸੂਈ ਆ,
ਲੈ ਵੀ ਸ਼ੰਭੂ ਦਿਖਾ ਥਾਲੇ ਵਾ ਕਰਾਂ, ਬਹੁਤ ਜ਼ਬਰਦਸਤ ਆ। ਠੀਕ ਹੈ, ਉੱਪਰ ਜੇ ਫੜ ਲਾ ਮਾੜਾ ਜਾ, ਥੱਲੋਂ ਥੱਲੋਂ ਬਹਿ ਕੇ ਵਿਖਾ।
ਠੰਡੀ ਬੜੀ ਸੰਦੀਪ।
ਬਸ ਠੀਕ ਆ, ਆ ਜਾਓ, ਆ ਜਾਓ।
ਅਸੀਂ ਨਾ ਤੈਨੂੰ ਦਸੀਏ, ਗਾਂ ਗਰਮੀ ਕਰਕੇ ਲਿਆਉਣੋਂ ਹਟ ਗਏ ਹਾਂ। ਗਾਂ ਇੱਕ ਕੱਲ ਵੇਚਤੀ ਆ।
ਘਟ ਗਏ। ਹਾਂ
ਪੱਕੀ ਗਾਵਾਂ ਚਾਰ ਹੋਣਗੀਆਂ, ਜਦੋਂ ਕੋਈ ਮਰਜ਼ੀ ਫੋਨ ਕਰੇ, ਪੱਕੀਆਂ ਇੱਟ ਵਰਗੀਆਂ।
ਚਲੋ ਠੀਕ,
ਕਿਉਂ ਅਸੀਂ ਗਾਵਾਂ ਦਾ ਕੰਮ ਸ਼ੁਰੂ ਕੀਤਾ, ਇਹ ਬੜੇ ਵੀਰ ਫੋਨ ਕਰਦੇ, ਭਿੰਦੇ ਤੂੰ ਗਾਂ ਨਹੀਂ ਲਿਆਉਂਦਾ।
ਬੋਲੋ।
ਪੱਕੀਆਂ ਗਾਵਾਂ ਆਉਣਗੀਆਂ। ਗਾਂ ਦੇ ਥੱਲੇ ਭਾਵੇਂ ਇਧਰੋਂ ਬਹਿ ਜਾਓ ਤੇ ਭਾਵੇਂ ਉਧਰੋਂ ਬਹਿ ਜਾਓ।
ਹਾਂ
ਬਹੁਤ ਚੋਣ ਚਾਣ ਵੱਛੀ ਨੂੰ ਚੰਗੀ ਆ।
ਠੀਕ ਆ, ਵੇਖ ਬੋਲੋ ਪਿੰਦਾ ਸਿੰਘ, ਵੇਖੋ ਉਧਰ। ਚਲੋ ਹਾਂਜੀ
ਸਟਾਰਟਿੰਗ ਹੀ ਵੱਛੀ ਤੁਰੀ ਆ ਪੰਦਰਾਂ ਸੋਲਾਂ ਤੋਂ। ਉਦੋਂ ਦੁੱਧ ਵੱਛੀ ਕੋਈ ਵੀਡੀਓ ਕੱਢ ਕੇ ਵੇਖ ਲੇ, ਉਦੋਂ ਵੀ ਤੇਰਾਂ ਚੌਦਾਂ ਕਿਲੋ ਸੀ, ਪੰਜਾਂ ਮਹੀਨਿਆਂ ਦੀ ਗੱਭਣ ਸੀ।
ਦੇਖੋ ਚੱਡਾ, ਵੇਖੋ ਇਹਦਾ ਕੀ ਚੀਜ਼ ਹੈ।
ਉਹਨਾਂ ਨੂੰ ਵੀ ਰੁਪਈਆ ਵੀਹ ਹਜ਼ਾਰ ਬਚ ਗਿਆ ਤੇ ਆਪਾਂ ਲੈਣਤੀ ਆ।
ਹਾਂਜੀ,
ਪਚਾਸੀ ਕਰ ਲਈਏ, ਲੱਖ ਕਰ ਲਈਏ ਮੁੱਲ, ਕੋਈ ਫਾਇਦਾ ਨਹੀਂ। ਹਾਂ ਨਾ ਵੱਛੀ ਬਹੱਤਰ ਹਜ਼ਾਰ ਦੀ ਦੇ ਦਾਂਗੇ।
ਹਾਂ ਨਾ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਚੱਲਣ ਦੋ, ਆਂਦ ਕਰੋ ਪੈਂਹਠ ਹਜ਼ਾਰ ਦੀ।
ਚਲੋ ਅੱਜ ਬੱਲੂ ਆਇਆ, ਅੱਜ ਛੋਟਾ ਹੀ ਚੱਲਾਂਗੇ, ਦੇ ਦਾਂਗੇ।
ਤੇ ਕਰੋਗੇ ਤਾਂ ਹੀ ਕੰਮ।
ਚੱਲ ਆਹਾ ਗੱਬਣ।
ਆਹ ਕੱਢ, ਇਹ ਸ਼ਾਹੀ ਵਾਲ ਜੋ ਸੂਣ ਵਾਲੀ ਜੋ ਗੱਬਣ ਤੇ ਐਵੇਂ ਥੋੜੀ ਜਿਹੀ ਮਨਾਉਂਦੀ ਵੱਛੀ ਕਾਲੀ, ਜਦਣ ਸੂਪੀ ਰੱਸੀ ਪਾ ਕੇ ਚੋਣੀਆਂ ਲੱਤੋਂ ਲੱਤ ਨਹੀਂ ਚੁੱਕਦੀ।
ਹਾਂ,
ਸੂਆ ਅੱਗੇ ਅਸੀਂ ਵੀ ਦਿੱਤੀ ਆ ਆਪਣੇ ਘਰੋਂ, ਸਾਡੇ ਕੋਲ ਗਈ ਆ, ਸੱਤ ਅੱਠ ਦਿਨ ਲੈ ਜੂ।
ਆਂਦ ਕਰੋ, ਚੱਲਣ ਦੋ। ਲਓ ਜੀ, ਵੇਖੋ ਕਰਾਂ ਦੀ
ਤੇ ਆ ਵੀ ਆ ਵੀ ਗਰਮੀਆਂ ਦੀ ਫਰਿੱਜ ਆ।
ਹਜੇ ਦਿਨ ਪੰਜ ਛੇ ਲੈਣੇ, ਵੇਖੀ ਉਹ ਤਿਲਕ ਨਾ ਜਾਵੇ, ਭੈਣ ਡਰਦੀ ਕੈਮਰੇ ਤੋਂ, ਤਿਲਕ ਨਾ ਜਾਵੇ।
ਫਰਿੱਜ ਫਰਿੱਜ ਹੌਲੀ ਹੌਲੀ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ। ਆ ਜਾਓ, ਸ਼ੁਰੂ ਨਿਗਾਹ ਰੱਖਿਆ ਕਰ ਮਾੜੀ।
ਚੱਲ ਹੌਲੀ ਹੌਲੀ ਲੈ ਆ ਫੜ ਕੇ, ਬਾਹਲੀ ਚੰਗੀ ਚੁੰਗੀ ਆ।
ਹੌਲੀ ਹੌਲੀ ਹੌਲੀ, ਕੋਈ ਗੱਲ ਨਹੀਂ। ਆ ਜਾਓ,
ਸੰਦੀਪ ਸਿੰਘ ਤੇਰਾਂ ਚੌਦਾਂ ਕਿਲੋ ਵੈੜ ਨੇ ਦੁੱਧ ਭਰਿਆ।
ਚਲੋ।
ਆਹ ਗਾਈ ਤੇ ਜਿਹੜੀ ਉਹ ਮਹੀਂ ਨਹੀਂ ਗੱਭਣ ਪਾਈ ਇੱਕ ਪੰਜ ਦੀ, ਇਹ ਇਕੱਠੀਆਂ ਹੀ ਆਈਆਂ ਇੱਕੋ ਘਰੋਂ।
ਹਾਂ ਠੀਕ ਆ, ਬੋਲੋ।
ਹਾਂਜੀ, ਭਾਵੇਂ ਇਹਦਾ ਸੱਠ ਹਜ਼ਾਰ ਮੰਗ ਲਈਏ, ਕਿਉਂਕਿ ਜ਼ਿਆਦਾ ਨਸਲ ਬੜੀ ਆ, ਸ਼ਾਹੀ ਵਾਲ ਵਾ, ਆਪਾਂ ਦੇਣੀ ਆ ਪੰਤਾਲੀ ਹਜ਼ਾਰ ਦੀ।
ਹਾਂ ਨਾ ਚਾਲੀ ਹਜ਼ਾਰ ਦੀ,
ਚਾਲੀ ਹੈ, ਇੱਕ ਹਜ਼ਾਰ ਛੋਟ, ਉਨਤਾਲੀ ਹਜ਼ਾਰ, ਅਠੱਤੀ ਹਜ਼ਾਰ ਦੀ।
ਚੱਲ ਦੋ ਕਰ ਦਾਂਗੇ ਯਾਰ, ਦੋ ਕਰ ਦਾਂਗੇ ਹਨਾ, ਇੱਕ ਨਹੀਂ ਅਸੀਂ ਕਰਦੇ ਹੁੰਦੇ।
ਠੀਕ ਆ ਬੋਲੋ।
ਸੈਂਤੀ ਹਜ਼ਾਰ ਦੀ ਹਾਂ ਨਾ ਦੇ ਹੀ ਦੇਣੀ ਜਿਹੜੀ ਆ।
ਮੈਂ ਨਾ ਭੇਜ
ਚੱਲ ਠੀਕ ਆ। ਸੰਦੀਪ ਸਿੰਘ ਇੱਧਰ ਵੇਖ, ਮੈਂ ਕੱਢ ਕੇ ਵਿਖਾ ਲ ਓਏ, ਮਹੀਂ ਤੇ ਦਿਨ ਤੇ ਰਹਿੰਦੇ ਆ ਜੇ ਵੀਹ, ਪਰ ਜਿੱਥੋਂ ਆਈ ਆ ਨਾ ਵੀਹ ਕਿਲੋ ਦੀ ਗਰੰਟੀ ਆ।
ਹਾਂ ਅੱਛਾ,
ਆ ਵੀਹ ਕਿਲੋ ਦੀ ਗਰੰਟੀ ਆ ਮਹੀਂ ਦੀ। ਜੇ ਮਹੀਂ ਅਗਲੀ ਵੀਡੀਓ 'ਚ ਪਾਵਾਂਗੇ, ਰੇਟ ਰੂਟ ਨਹੀਂ ਕਰਨਾ ਇਹਦਾ ਕੋਈ, ਮੈਂ ਦਾ ਅਗਲੀ 'ਚ ਤਿਆਰ ਕਰਕੇ ਮੈਂ ਵੇਚਾਂਗੇ।
ਹਾਂ ਹਾਂ ਹਾਂ,
ਕੀ ਗੱਲ ਖੁੱਲਦੀ ਨਹੀਂ? ਖਿੱਚ ਮਾਰ।
ਖਿੱਚ ਖਿੱਚ ਬੋਲੋ, ਖਿੱਚ।
ਆਸ ਤੇ ਖੜੀ ਮਹੀਂ ਭੱਜਦੀ ਬੜੀ ਹੋਈ ਵੀ ਡਰਦੀ ਆ ਪੂਰੇ।
ਕਿੰਨੇ ਟਾਈਮ ਲੈ ਜਾਊ ਭਾਜੀ ਇਹ?
ਸੰਦੀਪ ਸਿੰਘ ਵੀਹ ਦਿਨ ਰਹਿ ਗਏ ਮਹੀਂ ਦੇ, ਗਿਣਤੀ ਦੇ ਤਰੀਕਾਂ ਲਿਖੀਆਂ ਮਹੀਂ ਦੀਆਂ।
ਵੀਹ ਦਿਨ ਲੈ ਗਏ ਨਾ। ਠੀਕ ਆ।
ਪਰ ਤੈਨੂੰ ਇੱਕ ਕਈ ਲੋਕ ਕਹਿ ਦਿੰਦੇ ਨਾ ਇਹ ਮੈਂ ਛੋਟੀ ਲਿਆਉਂਦੇ ਤੇ ਇਉਂ ਕਰਦੇ ਆ, ਪਰ ਮੈਂ ਦੇ ਵੀ ਦਰਸ਼ਨ ਕਰ ਵੇਖ ਮੈਂ।
ਲੈ ਵੀ ਵਿਖਾ, ਬਹੁਤ ਵੱਡੀ ਮੈਂ ਵਾਂ, ਬੜੀ ਜ਼ਬਰਦਸਤ ਮੈਂ ਵਾਂ।
ਹਾਂਜੀ, ਕੋਈ ਕਹਿ ਦੇ ਜੋ ਮਰਜ਼ੀ ਹੈ ਸੰਦੀਪ ਸਿੰਘ, ਇਹਨਾਂ ਵੱਡੀਆਂ ਮਈਆਂ ਨਹੀਂ ਜੰਮਦੀਆਂ।
ਨਹੀਂ ਠੀਕ, ਇਦੋਂ ਪਰ ਹੁਣ ਬਈ ਐਡੀ ਮਈਆਂ ਹੁਣ ਕੀ ਆਊ ਦੱਸ,
ਬੱਲੂ ਉਹ ਤੇ ਬੰਦ ਹੀ ਮਹੀਂ
ਇਹਦੀ ਕਿਵੇਂ ਨਹੀਂ ਕਰਨੀ ਆਪਾਂ।
ਨਾ ਵੀਰਿਆ, ਤਿਆਰ ਕਰਕੇ ਮਹੀਂ ਦਵਾਂਗੇ, ਹਜੇ ਵੇਚਣੀ ਵੀ ਨਹੀਂ ਗੀ।
ਚਲੋ
ਜਦੋਂ ਮੈਂ ਫੁੱਲ ਤਿਆਰ ਹੋਏਗੀ ਵੀਡੀਓ 'ਚ ਪਾ ਕੇ ਮੈਂ ਵੇਚਾਂਗੇ।
ਬਸ ਠੀਕ ਆ,
ਵੀਹ ਔਸਤ ਦਿੰਦੀ ਆ। ਇੱਕ ਮਹੀਂ ਉਧਰ ਬੜੀ ਵੱਡੀ ਬੱਝੀ ਆ,
ਠੀਕ ਆ, ਉਹ ਵੀ ਅੱਜ ਤਿਆਰ ਕਰਨੀ ਆ।
ਆ ਮੈਂ ਉਹ ਵੀ ਤਿਆਰ ਕਰਕੇ ਵੇਚਣੀ ਆ।
ਚਲੋ
ਬੜੀ ਮੈਂ ਜ਼ਬਰਦਸਤ ਵਾ, ਉਹ ਵੀ ਸਤਾਰਾਂ ਅਠਾਰਾਂ ਕਿਲੋ ਵਾਲੀ ਆ ਸੰਦੀਪ
ਬਸ ਠੀਕ ਆ। ਦੇਖੋ ਜੀ, ਅੱਜ ਹੀ ਵੀਡੀਓ ਆਏ ਨੇ ਬਾਈ ਉਹਨਾਂ ਦੇ, ਤਰੀਕ ਹੈਗੀ ਅੱਜ ਤੇਈ,
ਤੇ। ਪਰ ਵੀਰ ਇੱਕ ਗੱਲ ਵਾ,
ਤੇਈ ਤਰੀਕ, ਤੇਈ ਤਰੀਕ ਆ।
ਅੱਜ ਹੀ ਪਾ ਦੇਣੇ।
ਤੂੰ ਵੀਡੀਓ ਬਣਾਉਣਾ ਕਿਤੇ ਛੋਟੀ ਜੀ ਮਹੀਂ ਆ ਹੈ, ਚੈਨਲ ਤੇ ਤਿਆਰ ਕਰਕੇ ਮੈਂ ਪਾਵਾਂਗੇ।
ਹਾਂ ਨਹੀਂ ਨਹੀਂ, ਬਹੁਤ ਵੱਡੀ ਮੈਂ ਵਾਂ, ਬਹੁਤ ਵੱਡੀ ਮੈਂ। ਚਲੋ
ਤੇ ਆਪਣੀ ਤੇ ਵੀਰਾਂ ਨੂੰ ਇਹੋ ਬੇਨਤੀ ਆ ਵੀ ਜਿਹੜੇ ਵੀਰ ਨੇ ਮਈਆਂ ਲੈਣੀਆਂ ਵਾ, ਅਸੀਂ ਪੈਸੇ ਲਾਏ ਆ, ਤੁਸੀਂ ਤਸੱਲੀ ਕਰਨੀ ਆਪਣੀ, ਤਸੱਲੀ ਕਰਕੇ ਨਰਖ ਪਰਖ ਕਰਕੇ ਮਾਲ ਲਓ, ਮੁੜ ਕੇ ਕਿਸੇ ਨੂੰ ਲਾਮਾ ਨਾ ਦਿਓ ਰਕਮ, ਕਿਉਂਕਿ ਹੁਣ ਹੋ ਗਿਆ ਮਾਲ ਬੜਾ ਮਹਿੰਗਾ।
ਹਾਂ ਬਿਲਕੁਲ, ਮਹਿੰਗਾ ਹੋ ਗਿਆ ਮੈਂ
ਕਿਉਂਕਿ ਪਹਿਲੀਆਂ ਗੱਲਾਂ ਹੈ ਨਹੀਂ ਗੀਆਂ ਕਿ ਇੱਥੋਂ ਲੱਦੀ ਮਹੀਂ ਤੇ ਚੱਲ ਵੀਰ ਤੇਰਾ ਫੋਨ ਆਇਆ ਤੇ ਲੱਦ ਕੇ ਘਲਾਤੀ, ਨਾ ਤੇ ਕੋਈ ਪੈਸਾ ਹੀ ਗੱਡੀ ਵਾਲਾ ਲਿਆਉਂਦਾ ਵਾ, ਡਰਦੇ ਆ ਲੋਕ।
ਨਹੀਂ, ਫਰਕ ਬੜਾ ਪੈ ਗਿਆ, ਬਹੁਤ ਫਰਕ ਪੈ ਗਿਆ। ਬਿਲਕੁਲ ਬਿਲਕੁਲ। ਉਹ ਭਾਈ ਇੱਥੇ ਆਓ, ਆ ਲੈ ਜਾਓ ਨੇ ਵੀ।
ਤਸੱਲੀ ਕਰੋ ਆਪਣੀ ਆਣ ਕੇ, ਜਿਹਨੇ ਮੈਂ ਲੈਣੀ ਆ, ਥਣਾਂ ਦੀ ਸਾਡੀ ਗਰੰਟੀ, ਭੂਰ ਛੱਟੇ ਦੀ ਪਿੱਛੇ ਦੀ ਸਾਡੀ ਗਰੰਟੀ ਆ। ਜਿਹਨੇ ਮੈਂ ਲੈਣੀ ਆ ਆਪਣੀ ਨਰਖ ਪਰਖ ਕਰਕੇ, ਚੌਵੀ ਘੰਟੇ ਇੱਥੇ ਮਾਲ ਗਾਈਆਂ ਮਈਆਂ ਡੇਲੀ ਹੁੰਦੀਆਂ, ਜਿੱਦਾਂ ਦੀ ਮਰਜ਼ੀ ਲਓ, ਤਸੱਲੀ ਕਰਕੇ ਖੜੋ, ਠੀਕ ਆ ਨਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਤੇ ਆਪਾਂ ਦੇ ਵੀਰ ਇਹੋ ਮੈਸੇਜ ਹਰ ਇੱਕ ਨੂੰ ਦਿੰਦੇ ਆ ਵੀ ਸਾਰੇ ਭਰਾ ਕੰਮ ਚੰਗਾ ਕਰਦੇ ਆ, ਮਾੜਾ ਕੋਈ ਵੀ ਨਹੀਂ ਕਰਦਾ, ਤੇ ਕੋਈ ਵਪਾਰੀ ਕਿਸੇ ਦੇ ਨਾਲ ਕਿਸੇ ਨੂੰ ਆਪਣੇ ਵੱਲੋਂ ਮਾੜੀ ਮਹੀਂ ਨਹੀਂ ਦਿੰਦਾ ਹੈਗਾ।
ਨਹੀਂ ਨਹੀਂ ਨਹੀਂ, ਬਿਲਕੁਲ ਨਾ ਨਾ
ਕੋਈ ਨਹੀਂ ਆਂਦਾ ਵੀ ਮੇਰਾ ਗਾਹ ਖਰਾਬ ਹੋ ਜਾਏ, ਆਪਣੇ ਨੂੰ ਖਰਾ ਸੋਹਣਾ ਕਰਕੇ ਦਿੰਦਾ ਵਾ। ਗਾੜੀ ਥੋੜੇ ਜਿਹੇ ਆਪਣੇ ਮੁਕੱਦਰ।
ਮੁਕੱਦਰ।
ਤੈਨੂੰ ਦੱਸੀ ਫੋਨ 'ਚ ਗੱਲ, ਬੱਲੂ ਨੂੰ ਵੀ ਪਤਾ ਵਾ, ਦੋ ਲੱਖ ਤੋਂ ਪਾਰ ਘਟ ਗਿਆ ਵਾ ਡੇਢ ਮਹੀਨੇ ਦੇ ਵਿੱਚ ਵਿੱਚ।
ਹਾਂਜੀ ਹਾਂ, ਘਟ ਗਿਆ
ਤੇ ਆਪਾਂ ਵੀਡੀਓ ਨਹੀਂ ਪਾਈ, ਆਪਣੇ ਮੇਰੇ ਜਿਹੜੇ ਲੋਕਲ ਗਾਹਕ ਹੈ ਨਾ, ਉਹਨਾਂ ਨੂੰ ਦਸ ਦਸ ਮਈਆਂ ਦਿੱਤੀਆਂ ਵੀ ਸੱਜਣਾ ਮੈਂ ਨੂੰ ਆ ਇੰਨੇ ਅਸੀਂ ਘਾਟੇ ਨਾਲ ਤੈਨੂੰ ਦਿੱਤੀ, ਸਾਨੂੰ ਇੰਨਾ ਮਾੜੀ ਪੈ ਗਈ ਆ,
ਬਿਲਕੁਲ
ਚਲੋ ਭਾਜੀ ਜਦੋਂ ਘਾਟੇ ਵਾਦੇ ਨਾਲ ਹੀ ਆ।
ਘਾਟਾ ਵਾਧਾ ਸਾਨੂੰ ਆ, ਮੇਰੇ ਗਵਾਂਢੀਆਂ ਨਹੀਂ ਪਾਉਣਾ, ਮੈਨੂੰ ਪੈਣਾ, ਠੀਕ ਹੈ ਨਾ।
ਨਾ। ਚਲੋ ਇਹ ਚੱਲੀ ਜਾਣਾ ਨਾਲ ਹਨਾ।
ਤੇ ਪਿੰਡ ਆਪਣਾ ਹੈਗਾ ਵਾ ਧਵਾਣ ਤੇ ਜ਼ਿਲ੍ਹਾ ਹੈਗਾ ਗੁਰਦਾਸਪੁਰ ਤੇ ਤਹਿਸੀਲ ਹੈਗੀ ਬਟਾਲਾ, ਨੇੜੇ ਹੈਗੇ ਅਲੀਵਾਲ ਦੇ ਤੇ ਦਾਲਮ ਦੇ ਆ।
ਬਿਲਕੁਲ।
ਤੇ ਨੰਬਰ ਹੈਗਾ ਮੇਰਾ ਪਚਾਨਵੇਂ ਨੌ ਚੌਵੀ ਸਤਾਈ ਪੰਜ ਉਨੱਤੀ, ਪਚਾਨਵੇਂ ਨੌ ਚੌਵੀ ਤੇ ਸਤਾਈ ਪੰਜ ਉਨੱਤੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।